ਪਲਾਜ਼ਾ ਤੇ ਪਹੁੰਚੇ ਹੋ, ਤਾਲੇ ਲਾਉਣ ਦਾ ਐਲਾਨ ਕੀਤਾ ਜੀ, ਕੀ ਕਹਿਣਾ ਚਾਹੁੰਦੇ ਹੋ?
ਅੱਜ ਜਿਹੜਾ ਕਿਸਾਨ ਜਥੇਬੰਦੀਆਂ ਤੇ ਅਲੱਗ-ਅਲੱਗ ਜਥੇਬੰਦੀਆਂ ਵੱਲੋਂ, ਜਿਵੇਂ ਕਿ ਸਾਡੀ ਆਲ ਇੰਡੀਆ ਹਿਊਮਨ ਰਾਈਟਸ ਵੱਲੋਂ ਵੀ ਪਹਿਲੇ ਦਿਨ ਤੋਂ ਹੀ ਸਮਰਥਨ ਦਿੱਤਾ ਗਿਆ ਸੀ, ਅੱਜ ਵੀ ਸਾਡੀ ਟੀਮ ਜਿਹੜੀ ਆ ਇੱਥੇ ਪਹੁੰਚੀ ਆ ਅਤੇ ਜੋ ਕਿਸਾਨ ਜਥੇਬੰਦੀਆਂ ਤੇ ਹੋਰ ਜਥੇਬੰਦੀਆਂ ਵੱਲੋਂ ਰਲ ਕੇ ਜਿਹੜਾ ਤੀਹ ਦਿਨ ਤੀਹ ਤਰੀਕ ਦਾ ਅਲਟੀਮੇਟ ਦਿੱਤਾ ਗਿਆ ਸੀਗਾ ਨੈਸ਼ਨਲ ਹਾਈਵੇ ਤੇ ਸਰਕਾਰਾਂ ਨੂੰ, ਉਹ ਸਰਕਾਰਾਂ ਨੇ ਨਾ ਨੈਸ਼ਨਲ ਹਾਈਵੇ ਅਥਾਰਟੀ ਨੇ ਅੱਜ ਤੱਕ ਕੋਈ ਵੀ ਹੱਲ ਨਹੀਂ ਕੀਤਾ ਗਿਆ। ਇਸ ਲਈ ਅੱਜ ਜਿਹੜਾ ਇਹ ਟੂਲ ਪਲਾਜ਼ਾ ਬਸ ਹੋਰ ਅੱਧੇ ਘੰਟੇ ਤੱਕ ਹੀ ਜਿਹੜਾ ਕਿ ਇਹ ਤਾਲੇ ਲੱਗ ਜਾਣੇ ਆ ਅਤੇ ਸਦਾ ਲਈ ਇਹ ਫ੍ਰੀ ਕੀਤਾ ਜਾਊਗਾ। ਜੇਕਰ ਨੈਸ਼ਨਲ ਹਾਈਵੇ ਅਥਾਰਟੀ ਕੋਈ ਪ੍ਰੂਫ ਦਿੰਦੀ ਆ, ਇਹਦਾ ਕੋਈ ਟੈਂਡਰ ਦਾ ਦਿੰਦੀ ਆ, ਤਾਂ ਟੂਲ ਪਲਾਜ਼ਾ ਜੇ ਚੱਲੂਗਾ ਤਾਂ ਜਿਹੜੇ ਰੇਟ ਜਿਹੜੀ ਅਸੀਂ ਮੰਗਾਂ ਰੱਖੀਆਂ ਆ, ਡੇਢ ਸੌ ਰੁਪਏ ਦੇ ਵਿੱਚ ਜਿਹੜਾ ਕਿ ਪਾਸ ਬਣਦਾ ਸੀਗਾ ਲੋਕਲ ਦਾ, ਉਹ ਬਣੇਗਾ ਅਤੇ ਜਿਹੜੀ ਇੱਕ ਸੌ ਸੱਤਰ ਰੁਪਏ ਦੀ ਪਰਚੀ ਅਪ ਡਾਊਨ ਚੌਵੀ ਘੰਟੇ ਲਈ ਚੱਲਦੀ ਸੀ, ਜੇ ਉਸੇ ਤਰ੍ਹਾਂ ਚੱਲੇਗਾ ਫਿਰ ਇਹ ਟੂਲ ਪਲਾਜ਼ਾ ਚੱਲਦਾ ਰਹੇਗਾ, ਨਹੀਂ ਤੇ ਇਹ ਫਿਰ ਇਸੇ ਤਰ੍ਹਾਂ ਹੀ ਬੰਦ ਕੀਤਾ ਜਾਊਗਾ ਜੇਕਰ ਇਹਨਾਂ ਨੇ ਮੰਗਾਂ ਨਾ ਮੰਨੀਆਂ ਤਾਂ।
ਕਿਸਾਨ ਯੂਨੀਅਨ ਵੱਲੋਂ ਆਪਣਾ ਪੱਕੇ ਤੌਰ ਤੇ ਟੋਲ ਪਲਾਜ਼ਾ ਬੰਦ ਕੀਤਾ ਗਿਆ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਜਿਹੜਾ ਪੰਦਰਾਂ ਦਿਨ ਤੋਂ ਇਹ ਚੱਲ ਰਿਹਾ ਸੀਗਾ ਟੋਲ ਪਲਾਜ਼ੇ ਵਾਲਾ ਮਸਲਾ, ਉਹ ਅੱਜ ਸਮਾਪਤ ਹੋ ਗਿਆ ਔਰ ਇਹਨਾਂ ਨੂੰ ਇਹਨੂੰ ਅਸੀਂ ਪੱਕੇ ਤੌਰ ਤੇ ਟੋਲ ਪਲਾਜ਼ੇ ਨੂੰ ਫ੍ਰੀ ਕਰਤਾ। ਆਪਾਂ ਬੰਦ ਨਹੀਂ ਕਹਿ ਸਕਦੇ ਇਹਨੂੰ, ਆਪਾਂ ਫ੍ਰੀ ਕਹਿ ਸਕਦੇ ਇਹਨੂੰ, ਆਪਾਂ ਫ੍ਰੀ ਕਰਤਾ। ਔਰ ਏਡੀਸੀ ਸਾਹਿਬ ਆਏ ਸੀਗੇ, ਆਲਾ ਅਧਿਕਾਰੀ ਸਾਰੇ ਆਏ ਸੀ, ਮੰਗ ਪੱਤਰ ਉਹਨਾਂ ਨੇ ਦੇ ਕੇ ਸਾਨੂੰ ਰਿਸੀਵਿੰਗ ਵੀ ਦੇਤੀ ਆ ਔਰ ਉਹਨਾਂ ਨੇ ਬੇਨਤੀ ਕੀਤੀ ਆ ਉਹਨਾਂ ਨੇ ਵੀ ਵੀ ਇਹ ਫ੍ਰੀ ਰਹੂਗਾ ਵੀ ਜਦ ਤੀਕਰ ਅਸੀਂ ਤੁਹਾਡੀ ਬਹਿ ਕੇ ਗੱਲਬਾਤ ਕਰਾ ਕੇ ਇਸ ਨੂੰ ਮਸਲੇ ਨੂੰ ਹੱਲ ਨਹੀਂ ਕਰਦੇ ਜੀ।
ਐਨਐਚਏ ਦੇ ਕਿਸੇ ਅਧਿਕਾਰੀ ਨੇ ਗੱਲ ਨਹੀਂ ਕੀਤੀ, ਨਾ ਐਨਐਚਏ ਦਾ ਕੋਈ ਅਧਿਕਾਰੀ ਆਇਆ, ਜਿਸ ਕਰਕੇ ਅੱਜ ਅਸੀਂ ਉਡੀਕ ਕਰਕੇ, ਪੂਰੀ ਉਡੀਕ ਕਰਕੇ ਅੱਜ ਇਹਨੂੰ ਬੰਦ ਕੀਤਾ ਵਾ। ਇਹਨੂੰ ਬੰਦ ਕੀਤਾ, ਪੂਰੀ ਉਡੀਕ ਕਰਕੇ ਬੰਦ ਕੀਤਾ, ਕੋਈ ਆਇਆ ਨਹੀਂ ਇੱਥੇ।
ਤੇ ਹੁਣ ਕੀ ਫੈਸਲਾ ਕੀਤਾ ਗਿਆ? ਅੱਜ ਪੱਲੀ ਲਾਈ ਗਈ ਆ, ਕੋਈ ਅ, ਅ, ਕੋਈ ਆਇਆ ਫਾਈਨ?
ਇਹਨੂੰ ਤਾਲਾ ਲਾਉਣਾ ਸੀਗਾ, ਇਹਦੇ ਦਰਵਾਜ਼ੇ ਨਹੀਂ ਹੈਗੇ, ਇਸ ਕਰਕੇ ਪੱਲੀ ਬੰਨ੍ਹਤੀ ਆ। ਤੇ ਜਿੱਦਣ ਕੋਈ ਆਊਗਾ ਐਨਐਚਏ ਦਾ ਅਧਿਕਾਰੀ, ਜਥੇਬੰਦੀਆਂ ਨਾਲ ਮੀਟਿੰਗ ਕਰੂਗਾ, ਮੀਟਿੰਗ ਕਰਨ ਤੋਂ ਬਾਅਦ ਚ ਸਾਡੇ ਰੇਟ ਘੱਟ ਕਰੂਗਾ, ਫਿਰ ਇਹ ਚਲਾ ਲੈਣਾ।
ਤੇ ਹੁਣ ਧਰਨਾ ਜਾਰੀ ਰਹੂਗਾ ਤੁਹਾਡਾ ਕਿ ਧਰਨਾ ਚੱਕਿਆ ਜਾਊਗਾ ਅੱਜ ਤੋਂ ਬਾਅਦ?
ਨਹੀਂ, ਧਰਨਾ ਅਸੀਂ ਚੱਕ ਲੈਣਾ, ਧਰਨੇ ਦੀ ਗੱਲ ਨਹੀਂ।
ਹਾਂ, ਤੇ ਨਹੀਂ ਫਿਰ ਇੱਥੇ ਜਿਹੜੇ ਟੋਲ ਲੱਗੂਗਾ ਲੋਕਾਂ ਨੂੰ ਕਿ ਟੋਲ ਨਹੀਂ ਲੱਗੂਗਾ?
ਹਾਂ, ਨਾ ਟੋਲ ਫ੍ਰੀ ਰਹੂਗਾ ਜੀ, ਟੋਲ ਕਿਉਂ ਲੱਗੂਗਾ?
ਤੁਹਾਡੀ ਕਿਹਦੇ ਨਾਲ ਮੀਟਿੰਗ ਹੋਈ ਇਸ ਗੱਲ ਦੇ?
ਸਾਡੀ ਪ੍ਰਸ਼ਾਸਨ ਨਾਲ, ਜਿਹੜਾ ਲੋਕਲ ਪ੍ਰਸ਼ਾਸਨ, ਐਸਡੀਐਮ, ਐਸਐਸਪੀ ਸਾਰੇ ਰਾਤ ਆਏ ਸੀ, ਉਹਨਾਂ ਨਾਲ ਮੀਟਿੰਗ ਹੋਈ ਸੀ ਸਾਡੀ ਭਈ ਅਸੀਂ ਇਹਨੂੰ ਬੰਦ ਕਰ ਦਾਂਗੇ ਪਰ ਇਹਦਾ ਟੋਲ ਨਹੀਂ ਲੱਗੂਗਾ।
ਹਾਂ,
ਟੋਲ ਜੇ ਟੋਲ ਚਲਾਉਣਗੇ ਤਾਂ ਅਸੀਂ ਫਿਰ ਉੱਥੇ ਇਹਨਾਂ ਦਫ਼ਤਰ ਨੂੰ ਤਾਲਾ ਮਾਰਾਂਗੇ, ਫਿਰ ਪੱਕੀਆਂ ਤਾਰਾਂ ਤੂਰਾਂ ਕੱਢ ਦਿਆਂਗੇ।
ਕੋਈ ਟਾਈਮ ਸਮਾਂ ਦਿੱਤਾ ਗਿਆ ਤੁਹਾਨੂੰ ਗੱਲਬਾਤ ਦਾ ਹਲੇ ਕਿ ਹਲੇ ਸਿਰਫ ਪੱਲੀਆਂ ਲਾ ਕੇ ਬੰਦ ਕੀਤਾ ਜਾਊਗਾ ਇਹ?
ਕੋਈ ਟਾਈਮ ਨਹੀਂ ਦਿੱਤਾ ਗਿਆ, ਐਨਐਚਏ ਦਾ ਕੋਈ ਅਧਿਕਾਰੀ ਨਹੀਂ ਆ ਰਿਹਾ। ਪੰਦਰਾਂ ਦਿਨਾਂ ਤੋਂ ਤੁਹਾਡਾ ਸਾਰਾ ਮੀਡੀਆ ਬਾਰ-ਬਾਰ ਚੈਨਲਾਂ ਤੇ ਦਿਖਾ ਰਿਹਾ। ਜੇ ਬਾਰ-ਬਾਰ ਚੈਨਲਾਂ ਤੇ ਦੇਖ ਕੇ ਨਹੀਂ ਆ ਰਿਹਾ ਤੇ ਉਹਨਾਂ ਨੂੰ ਨਹੀਂ ਪਤਾ ਵੀ ਇੱਥੇ ਕੀ ਹੋ ਰਿਹਾ। ਦੋ ਵਾਰੀ ਮੰਗ ਪੱਤਰ ਭੇਜਤਾ ਸੀ, ਕੋਈ ਨਹੀਂ ਆਉਂਦਾ।
ਤੇ ਲੇਕਿਨ ਹੁਣ ਅੱਜ ਕਿੰਨੀਆਂ ਜਥੇਬੰਦੀਆਂ ਸ਼ਾਮਲ ਹੋਈਆਂ ਇੱਧਰ ਧਰਨੇ?
ਆਹ ਸਾਰੀਆਂ ਜਥੇਬੰਦੀਆਂ ਸ਼ਾਮਲ ਸੀ, ਸਾਰੀਆਂ ਜਿੰਨੀਆਂ ਸਾਡੇ ਨਾਲ ਜੁੜੀਆਂ, ਸਾਰੀਆਂ ਜਥੇਬੰਦੀਆਂ। ਹਾਂ, ਪੱਕਾ ਬੰਦ ਆ, ਪੱਕਾ ਬੰਦ ਆ।